ਪਹਿਲੀ ਰੇਡ ਜੈਵਰਾ ਹਰਿਆਣੇ ਦਾ ਜਾਫੀ ਹੈ। ਪਹਿਲਾ ਨੰਬਰ ਮੰਡੀ ਕਲਾਂ ਦੇ ਸ਼ੀਰੇ ਨੇ ਆਪਣੀ ਟੀਮ ਦੇ ਲਈ ਜੋੜਿਆ। ਇਹ ਪੱਤੇ ਦਾ ਨਾਂ ਤੇ ਦੱਸ ਜਿਹੜਾ ਕਬੱਡੀ ਪਾਉਣ ਦੇ ਲਈ ਵੱਧ।
ਉਧਰ ਦੀਪੂ ਕੈਨੇਡਾ ਕੰਨੀਓਂ ਆ ਰੇਡ ਤੇ 100 ਰੁਪਈਆ ਜਿਹੜਾ ਦਿੱਤਾ ਗਿਆ ਹੈ।
ਇਹ ਕਹਿੰਦੇ ਅਜੇ ਸਿੰਘ ਵਾ, ਦੀਪੂ ਕੈਨੇਡਾ ਤੇ ਰੁਪਿੰਦਰ ਕੌਰ ਕੈਨੇਡਾ, ਉਹਨਾਂ ਵੱਲੋਂ ਸ਼ੀਰੇ ਦਾ ਹਰ ਇੱਕ ਨੰਬਰ 100 ਦਾ, ਹਰਮਨ ਦਾ ਹਰ ਇੱਕ ਨੰਬਰ 100 ਦਾ। ਹਰਮਨ ਦੇ ਲਈ 100 ਗੋਲਡੀ ਬੰਨੀਓਂ ਹਰ ਇੱਕ ਨੰਬਰ ਤੇ। ਨਾਲ ਕਹਿੰਦੇ ਸਾਡੇ ਹਰਮੀਤ ਕੇਬਲ ਵਾਲੇ ਬੰਨੀਓਂ ਜਿੰਮੀ ਤੇ ਸ਼ੀਰੇ ਦੇ ਲਈ 1-100 ਹਰ ਇੱਕ ਨੰਬਰ ਦਾ।
ਹੈਲੋ, ਹਾਂਜੀ, ਸ਼ੀਰਾ ਰੇਡਰ ਜਿੰਨੇ ਵੀ ਰੇਡਾਂ ਲੈ ਕੇ ਜਾਊਗਾ, ਸਿਕੰਦਰ ਸਿੰਘ ਵਾਸੀ ਪ੍ਰਧਾਨ ਵੱਲੋਂ ਹਰੇਕ ਰੇਡ ਤੇ 100 ਰੁਪਿਆ ਜੀ। ਹਰਮੀਤ ਸਿੰਘ ਢਿੱਲੋਂ ਕੇਬਲ ਵਾਲੇ, ਉਹਨਾਂ ਵੱਲੋਂ ਵੀ ਹਰੇਕ ਰੇਡ ਤੇ 100 ਰੁਪਿਆ ਜੀ। ਜਾਫੀ ਜਿੰਮੀ ਢਿੱਲੋਂ, ਉਹਨਾਂ ਵੱਲੋਂ ਵੀ ਜਿੰਨੇ ਜੱਫੇ ਲਾਏ ਜਾਣਗੇ 100 ਰੁਪਿਆ ਜੀ।
ਪਹਿਲਾ ਸੈਮੀ ਖੇਡਿਆ ਜਾਣਾ ਹੈ। ਨੱਤ ਤੇ ਚੌਕੇ ਦੀਆਂ ਟੀਮਾਂ, ਪਹਿਲਾ ਸੈਮੀ ਰਾਮਪੁਰਾ ਤੇ ਖਰਾਜ, ਇਹ ਦੂਜਾ ਸੈਮੀ ਖੇਡਿਆ ਜਾਣਾ ਹੈ। ਹਰਿਆਣੇ ਵਾਲਾ ਕਬੱਡੀ ਪਾ ਰਿਹਾ ਗੁਰਮੀਤ ਭੈਣੀ ਜੀ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ।
ਓ ਡੇਟਾਂ ਦੀ ਓਏ।
ਦੀਪੂ ਕੈਨੇਡਾ ਕੰਨੀਓਂ ਆ ਦੋਨੇ ਰੇਡਰਾਂ ਦੇ ਲਈ 100-100 ਆ ਰੇਡ ਸੈਮੀ।
ਉਧਰ ਕੱਲੂ ਦੇ ਫਾਦਰ ਸਾਹਿਬ ਵਰਗੀਆਂ ਜੇ ਮੰਡੀ ਕਲਾਂ ਦੀ ਟੀਮ ਫਾਈਨਲ ਜਿੱਤੀ ਹੈ, 1100 ਹੈ। ਇਹ ਵੀ ਰਾਣਿਆ ਕਿਹਦੇ ਤੇ ਲਾਉਣੇ ਆ ਇਹ?
ਮੈਚ ਹੋਇਆ ਵਾ।
ਰਾਣਾ ਜਸਵਿੰਦਰ ਕਾਲਾ ਤੇ ਬਾਜੀ। ਉਧਰ 100 ਕਿਹਦੇ ਲਈ ਹੈ? ਜਿੰਮੀ ਲਈ। ਜਿੰਨੇ ਜੱਫੇ ਲਾਵੇਗਾ, ਪੋਪੀ ਕਹਿੰਦਾ ਹਰ ਇੱਕ ਜੱਫੇ ਦਾ 100 ਦਿੱਤਾ ਜਾਣਾ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਨੂੰ ਮੇਰੀ ਬੇਨਤੀ ਆ, ਰਾਣਿਆ ਹੋਇਆ ਫਿੱਟ ਕਰਾ ਅਗਲੇ ਮੈਚ ਲਈ ਫੂਲ ਵਾਲਿਆ, ਪਟਾਕੇ ਪੈਣਗੇ, ਪਰ ਸ਼ੀਰਾ, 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 ਸ਼ੀਰਾ ਕਬੱਡੀ ਪਾਉਣ ਦੇ ਲਈ ਫੇਰ ਵੱਧ ਚੁੱਕਿਆ। ਦੀਪਕ ਕਰਦੇ ਜ਼ਿਕਰ ਵੀਰੇ। ਪਾਣੀ ਗਰਾਊਂਡ 'ਚ ਪਾਣੀ।
ਆ ਰੇਡ ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ ਮੁੰਡਾ ਹਰਿਆਣੇ ਵਾਲਾ।
ਹੈਲੋ, ਹਾਂਜੀ, ਜਿਹੜੀ ਟੀਮ ਖੇਡ ਰਹੀ ਹੈਗੀ, ਜਿੰਨੇ ਵੀ ਜੱਫੇ ਜਿੰਮੀ ਲਾਊਗਾ ਜੀ, ਕੇਵਲ ਢਿੱਲੋਂ ਵੱਲੋਂ 100 ਰੁਪਿਆ ਜੀ। ਜਿੰਨੀਆਂ ਰੇਡਾਂ ਸ਼ੀਰਾ ਲੈ ਕੇ ਜਾਊਗਾ, ਉਹਨਾਂ ਵੱਲੋਂ 100 ਰੁਪਿਆ ਜੀ।
ਉਧਰ ਕਿੱਟੂ ਕੈਨੇਡਾ ਵੱਲੋਂ ਹੁਣ ਤੋਂ ਲੈ ਕੇ ਜਿੰਨੇ ਜੱਫੇ ਮੰਡੀ ਕਲਾਂ ਵਾਲੇ ਲਾਉਣਗੇ, ਹਰ ਇੱਕ ਜੱਫੇ ਦਾ 500 ਹੋਣਾ ਹੈ। ਮੈਨੂੰ ਲੱਗਦਾ ਪੈਸੇ ਬਾਹਲੇ ਲਾ ਕੇ ਤੇ ਗੱਲ 4, 4:30 ਤੇ ਹੋਈ ਪਈ ਆ।
ਬੱਬੂ ਜਟਾਣਾ ਚੌਕੇ।
12.5, 13।
ਰਮਣਾ ਬਾਲੇ ਵਾਲੀ ਬੱਬੂ ਜਟਾਣਾ ਚੌਕੇ ਵਿਸ਼ੇਸ਼ ਤੌਰ ਤੇ ਆਇਆ, ਧੰਨਵਾਦ ਹੈ। ਕਬੱਡੀ ਪਾਉਣ ਦੇ ਲਈ ਸ਼ੀਰਾ ਫੇਰ ਬਣ ਗਿਆ। 4, 4.5 ਹੈ। ਜੈਵਰਾ ਹਰਿਆਣਾ ਤੇ ਮੰਡੀ ਕਲਾਂ ਦਾ ਮੈਚ ਮੇਰੇ ਵੀਰੋ।
ਆਓ ਭੱਜ ਭੱਜ ਲਹਿਰੇ ਵਾਲਿਆ। ਐਸ ਸਮੇਂ ਉਧਰ ਜਿੰਮੀ ਦੇ ਜੱਫੇ ਦਾ ਪੋਪੀ ਕੰਨੀਓਂ 200, ਇੱਕ ਸਾਈਕਲ ਵੀ ਦਿੱਤਾ ਜਾਣਾ ਹੈ।
ਇੱਕ ਮਿੰਟ।
ਕਬੱਡੀ, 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 ਕਬੱਡੀ ਖੇਡ ਮੈਦਾਨ ਵਿੱਚ।
ਲਓ ਸਾਹਮਣੇ ਕਬੱਡੀ ਪੈਂਦੀ ਆ ਪੋਪੀ ਬਾਈ, ਇਧਰ ਦੇਈਂ ਧਿਆਨ ਕਰਾਂ ਸੋਹਣਿਆ। ਲਓ ਇੱਕ ਪਾਸੇ ਭਾਵੇਂ ਗੱਭਰੂ ਆ, ਉਹ ਕਿੱਦਾਂ ਮੁੰਡਿਆ ਫਿਰ ਆ ਜੱਫਾ ਲੱਗ ਗਿਆ। ਇੱਕ ਵਾਰੀ ਤਾਂ ਕਹਿ ਦੋ ਜੱਫੇ ਤੇ ਜੱਫਾ, ਠਾ ਜੱਫਾ ਮੰਡੀ ਕਲਾਂ ਨੇ ਦਿੱਤਾ, ਲਾ ਜੱਫਾ।
ਆਹ ਜਿਹੜਾ ਜੱਫਾ ਲਾਇਆ ਜੀ ਜਿੰਮੀ ਨੇ, ਸਿਕੰਦਰ ਸਿੰਘ ਬਾਸੀ ਪ੍ਰਧਾਨ ਵੱਲੋਂ 500 ਰੁਪਇਆ ਜੀ।
ਉਧਰ ਕਹਿੰਦੇ ਕਿੱਟੂ ਸਾਡਾ ਕੈਨੇਡਾ, ਉਹਨਾਂ ਵੱਲੋਂ 500 ਜੱਫੇ ਦਾ। ਆਹ ਦੱਸੋ, ਕਰਤਾ ਨਾ ਬਰਾਬਰ ਜੱਫਾ, ਦੇਖੀ ਚੱਲੋ ਝੱਟ। ਓਏ ਜਿੰਨਾ ਚਿਰ ਨਤੀਜਾ ਨਹੀਂ ਆਉਂਦਾ, ਓਨਾ ਚਿਰ ਕੁਝ ਕਹਿ ਨਹੀਂ ਸਕਦੇ। ਆਹ ਚੱਕ ਤੁਹਾਡੇ ਵਾਲਾ ਹਰਮਨ ਫੜ ਲਿਆ। ਓਏ ਇੱਕ ਵਾਰੀ ਤਾੜੀ ਤਾਂ ਮਾਰ ਦਿਓ ਹੁਣ। ਦੇਖੋ ਬਈ, ਹਜੇ ਕੁਛ ਨਹੀਂ ਪਤਾ ਕੀ ਹੋਣਾ, ਕੀ ਜੁੜਨਾ ਹੈ, ਕੌਣ ਰਹਿੰਦਾ, ਕੌਣ ਮੁੜਦਾ ਹੈ।
ਹਾਂ, ਰੇਡ ਐਸ ਵੇਲੇ ਪੈ ਗਈ ਹੈ ਜਿੰਮੀ ਦਾ ਜੱਫਾ 200 ਦਾ ਹਰਿਆਣੇ ਵਾਲਾ।
ਹੈਲੋ, ਸਰਬੇ ਸ਼ਰਮਾ ਵੱਲੋਂ ਜੀ 500 ਰੁਪਇਆ ਮੰਡੀ ਕਲਾਂ ਦੀ ਟੀਮ ਨੂੰ। ਜਿਹੜਾ ਅਗਲਾ ਜੱਫਾ ਜਿੰਮੀ ਲਾਊਗਾ ਜੀ, 500 ਰੁਪਇਆ ਕਾਕੇ ਬਾਸੀ ਵੱਲੋਂ।
ਆਓ ਲਹਿਰੇ ਵਾਲਿਆ, 6, 6.5।
ਉਧਰ ਰਸ਼ਪਿੰਦਰ ਫੁਲਕਾ, ਹਰ ਇੱਕ ਜੱਫਾ ਜਿੰਮੀ ਦਾ 200 ਦਾ ਤੇ ਪੋਪੀ ਬੰਨੀਓਂ 500 ਰੁਪਏ ਦਾ ਜੱਫਾ ਹੈ ਜਿੰਮੀ ਦਾ। ਲਹਿਰੇ ਵਾਲੇ ਲੱਖੀ ਦੇ ਲਈ ਵੀ ਵੱਡੇ ਮਾਣ ਹੈ ਪੋਪੀ ਬੰਨੀਓਂ ਮੇਰੇ ਵੀਰੋ। ਹੁਣ ਦੱਸੋ, ਹਰਿਆਣੇ ਵਾਲਿਆਂ ਦੇ 7 ਹੋ ਗਏ ਆ ਤੇ ਪਿੰਡ ਵਾਲਿਆਂ ਦੇ 6.5 ਆ। ਇੱਕ ਗੱਲ ਕਹਾਂ ਬਈ, ਆਪਾਂ ਨਾ ਫਾਈ ਜਿੰਨਾ ਚਿਰ ਨਤੀਜਾ ਨਹੀਂ ਆਉਂਦਾ, ਓਨਾ ਚਿਰ ਇਹ ਨਹੀਂ ਕਹਿ ਸਕਦੇ ਵੀ ਹੋਇਆ ਕੀ ਹੈ। 7, 6.5, ਇੱਕ ਜੱਫਾ ਇਹਨਾਂ ਦਾ ਵਾਧਾ ਤੇ ਜੇ ਰੇਡਰ ਭੱਜਿਆ ਆ, 1.5 ਨੰਬਰ ਦਾ ਫਰਕ ਪੈ ਜਾਣਾ। ਲੈ ਵੀ ਦੀਪ, ਆ ਕਬੱਡੀ ਪੈ ਗਈ ਸੋਹਣਿਆ, ਕਬੱਡੀ ਪੈ ਗਈ ਸੋਹਣਿਆ।
ਆਉਂਦਾ ਗੱਭਰੂ ਭੱਜਿਆ। 8, 6.5।
ਲੈ ਵੀ
ਹਰਮਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲੱਕੀ ਇਧਰ ਭੋਲਾ ਸਿੰਘ ਜੀ, ਮੰਡੀ ਕਲਾਂ ਵਾਲੇ ਸ਼ੀਰੇ ਦੀਆਂ ਤਿੰਨ ਰੇਡਾਂ 1000 ਦੀਆਂ ਹੋਣੀਆਂ। ਮੰਡੀ ਕਲਾਂ ਵਾਲੇ ਸ਼ੀਰੇ ਦੀਆਂ ਆਪਾਂ ਕੱਲੇ ਅੰਦਾਜ਼ੇ ਲਾ ਸਕਦੇ ਆ, ਆਪਾਂ ਕੱਲੇ ਅੰਦਾਜ਼ੇ ਲਾ ਸਕਦੇ ਆ ਵੀ ਐ ਹੋ ਗਿਆ, ਐ ਹੋ ਗਿਆ। ਜਦੋਂ ਮੈਚ ਥੋੜਾ ਜਿਹਾ ਗਰਮ ਹੁੰਦਾ ਹੈ, ਉਦੋਂ ਮਾਹੌਲ ਕੁਝ ਹੋਰ ਹੋ ਜਾਂਦਾ।
ਉਦੋਂ ਕੁਝ ਹੋਰ ਹੋ ਜਾਂਦਾ ਮੇਰੇ ਵੀਰੋ।
ਨਹੀਂ ਹੋਇਆ ਨਹੀਂ ਮੈਚ ਓਏ, ਤੂੰ ਕਹਿੰਦਾ ਹੋ ਗਿਆ, ਹੋਇਆ ਨਹੀਂਗਾ।
ਜੱਗੀ ਕਿੱਧਰ ਗਿਆ ਓਏ?
ਇਹਨੂੰ ਭੇਜਣਗੇ ਮੇਰੇ ਸਾਲੇ ਹਰਿਆਣੇ ਵਾਲੇ। ਆਹ ਘੈਂਟ ਆ ਬੰਦਾ, ਫੜੀਦਾ ਨਹੀਂਗਾ।
ਨਹੀਂ ਫੜੀਦਾ।
ਆਹ ਲੌਂਡਾ ਜਿਹਾ ਕਿੱਧਰੋਂ ਖੜਾ ਲਿਆ ਯਾਰ?
10 ਤੇ ਸੀ।
10 ਛੇ ਹੋ ਗਏ ਓਏ।
10 ਏ।
ਆਹ ਹਾਰਨਗੇ ਫਿਰ ਆਪਣੇ ਨਾਲ ਤਾਂ।
ਤੈਨੂੰ ਦੱਸੀ ਨਾ, ਉਹ ਬੜੀ ਤਗੜੀ ਟੀਮ ਆ।
ਹੈਲੋ, ਹਾਂ ਇਹ ਪੈ ਗਈ ਖੇਡ ਮੈਦਾਨ ਦੇ ਵਿੱਚ, ਮੁੰਡੇ ਹਰਿਆਣੇ ਵਾਲੇ ਆ।
ਆਓ ਸਾਹਮਣੇ ਮੁੰਡੇ ਬੱਲੇ ਬੱਲੇ ਕਰਾਈ ਆਉਂਦੇ ਆ ਮੇਰੇ ਵੀਰੋ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੀਰਾ ਕਬੱਡੀ ਪਾ ਰਿਹਾ। ਉਧਰਲੇ ਪਾਸੇ ਜੈਵਰਾ ਹਰਿਆਣੇ ਵਾਲਿਆਂ ਨੇ ਸ਼ਿਕੰਜੇ ਟੈਟ ਕਰ ਦਿੱਤੇ ਆ ਮੇਰੇ ਵੀਰੋ। ਭੰਗੜੇ ਪੈ ਗਏ ਆ, ਕਾਕੇ ਖਹਿ ਗਏ ਆ, ਆਹ ਜ਼ੋਰ ਲੱਗ ਗਿਆ ਮੇਰੇ ਵੀਰੋ। ਤੇ ਨੰਬਰ ਜਾਫੀ ਦਾ।
ਜੋਰ ਜਾਫੀ ਦਾ। ਓਏ ਹੁਣ ਦੱਸੋ, ਹੁਣ ਦੱਸੋ, ਅੰਦਾਜ਼ੇ ਲਾਉਣੇ ਗਲਤ ਹੈ।
ਭਾਈ ਪਤਾ ਕੀ ਹੈ, ਇੱਕ ਗੱਲ ਦੱਸਾਂ, ਕਦੇ ਵੀ ਕਿਤਾਬ ਆ ਨਾ ਜਿਹੜੀ, ਉਹਦੀ ਜਿਲਦ ਤੋਂ ਨਹੀਂ ਜੱਜ ਹੋ ਸਕਦੀ ਵੀ ਉਹਦੇ ਅੰਦਰ ਕੀ ਹੈ। ਪਹਿਲਾਂ ਕਈਆਂ ਨੂੰ ਲੱਗਿਆ ਮੈਂ ਸਾਂਝਾ। ਇੱਧਰਲੇ ਪਾਸੇ ਬਾਈ ਹੁਣ ਦੱਸਿਓ ਠੀਕ ਹੈ? ਹੁਣ ਤਾੜੀ ਮਾਰ ਕੇ ਦੱਸਿਓ। ਪਰ ਇੱਕ ਗੱਲ ਹੋਰ ਦੱਸਦਾ, ਜੇ ਪਿੰਡ ਵਾਲੇ ਜਿੱਤ ਜਾਂਦੇ ਫੇਰ ਗੱਲ ਇਹ ਹੋਣੀ ਸੀ ਸਾਂਝਾ, ਇਹ ਵੀ ਗੱਲ ਸੀ। ਪਰ ਆਪਦੇ ਬੰਦਿਆਂ ਤੇ ਯਕੀਨ ਕਰਨਾ ਸਿੱਖੋ ਬਾਈ, ਇੰਨੀ ਕੁ ਮੇਰੀ ਬੇਨਤੀ ਹੈ। ਹਜੇ ਤੇ ਹੋਈ ਕੁਝ ਨਹੀਂ ਸੀਗਾ। ਕਬੱਡੀ ਪਾਉਣ ਦੇ ਲਈ ਹਰਮਨ ਫੇਰ ਕਹਿੰਦੇ ਅੱਗੇ ਨੂੰ ਵੱਧ ਗਿਆ। ਤਿੰਨ ਜਾਫੀਆਂ ਨੇ ਵੀ ਦੀਪਕ ਕਰ ਵੀ ਜ਼ਿਕਰ ਸੋਹਣਿਆ।
ਹਰਿਆਣੇ ਵਾਲੇ ਐ। ਅੱਜ ਕੱਲ ਸ਼ੀਲੂ ਟ੍ਰੈਂਡ ਦੇ ਵਿੱਚ ਹੈ, ਕਦੇ ਗੱਲ ਬਿਨੇ ਦੀ ਹੁੰਦੀ ਹੈ। ਮੁੰਡੇ ਕਿਸੇ ਗੱਲ ਨੂੰ ਆਏ ਐ, ਇਹ ਸਾਈਕਲ ਜਿੱਤਣ ਨੂੰ ਫਿਰਦੇ ਐ। ਅੰਕ ਜਾਫੀ ਦਾ, ਅੰਕ ਜਾਫੀ ਦਾ।
ਬੜਾ ਫਰਕ ਪੈ ਗਿਆ ਨਾ ਓਏ।
ਮੈਚ ਸਮਾਪਤ ਹੈ। ਮੰਡੀ 6, ਹਰਿਆਣਾ 13.5। ਹਰਿਆਣੇ ਵਾਲੇ ਜਿੱਤ ਗਏ ਹੈ। ਗੁਰਮੀਤ ਭੈਣੀ ਜੀ ਉਹ ਖੇਡ ਮੈਦਾਨ ਦੇ ਵਿੱਚ ਆਉਣਗੇ, ਗੁਰਮੀਤ ਭੈਣੀ ਜੀ।